ਵਾ ਇੱਕੋ ਆਪਣੇ ਵਾਲਾ ਜਿਹਨੂੰ ਤੁਸੀਂ ਕਦੇ ਜਤਾਇਆ ਹੀ ਨਹੀਂ ਉਹ ਫੇਰ ਕੱਲ ਉਧਰੀ ਚਲੇ ਗਿਆ ਪਿਓ ਪੁੱਤ ਦੋਨੇ ਮੈਥੋਂ ਹੀ ਹਾਰੇ ਸੀ ਮੈਂ ਕਿਹਾ ਵੀ ਇਹ ਕੀ ਹੋ ਗਿਆ ਕਹਿੰਦੇ ਜੀ ਘਰ ਵਾਪਸੀ ਮੈਂ ਕਿਹਾ ਇਹ ਚੰਗਾ ਕੰਮ ਫੜਿਆ ਇਹਨਾਂ ਨੇ 6 ਮਹੀਨੇ ਪਹਿਲਾਂ ਘਰੋਂ ਨਿਕਲ ਜਾਂਦੇ ਨੇ ਬਾਅਦ ਚ ਕਹਿੰਦੇ ਨੇ ਘਰ ਵਾਪਸੀ ਇਹ ਕਿਹੜੇ ਘਰ ਚ ਵਾਪਸੀ ਹੋਈ ਆ ਮੈਂ ਕਿਹਾ ਕਹਿੰਦੇ ਕਾਲੀਦਾਲ ਚ ਮਗਾ ਉਹਨਾਂ ਘਰਾਂ ਚ ਤਾਂ ਨਹੀਂ ਹੋਈ ਨਾ ਜਿੰਨਾਂ ਚੋਂ ਲੋਕਾਂ ਨੇ ਕੱਢੇ ਨੇ ਉਹਨਾਂ ਘਰਾਂ ਚ ਵਾਪਸੀ ਨਹੀਂ ਹੋ ਸਕਦੀ ਇਹਨਾਂ ਦੀ ਉਹਦੇ ਮੰਨਾਂਗੇ ਜਿੱਤੇ ਉਹ ਘਰਾਂ ਚ ਵਾਪਸੀ ਹੋਗੀ ਆਪਦੇ ਮਨੋਂ ਇੱਥੇ ਜਾ ਕੇ ਭੂਆ ਆਪਾਂ ਵੀ ਰੁਸਕ ਚ ਭੂਆ ਕੋਲੇ ਚਲੇ ਜਾਂਦੇ ਸੀ ਦੋ ਕੁ ਦਿਨ ਬਾਅਦ ਭੂਆ ਕਹਿੰਦੇ ਸੀ ਭਾਈ ਆ ਲੈ ਜਾਓ ਮੁੰਡੇ ਨੂੰ ਆਪਣਾ ਗੁੱਸਾ ਟੈਲਾ ਦੋ ਦਿਨ ਆਪਣੇ ਵੀ ਲੰਘ ਗਿਆ ਚਲੋ ਜੀ ਇਹ ਐਂ ਕਰਦੇ ਨੇ ਐ ਭੂਆ ਕੋਲੇ ਚਲੇ ਗਏ ਫੇਰ ਮੋੜੇ ਦੱਸੋ ਹੁਣ ਤੂੰ ਇਹ ਕਰੇ ਰਟਾਇਰ ਵੀ ਹੋ ਜਾਓ ਉਹ ਨਵੇਂ ਮੁੰਡਿਆਂ ਨੂੰ ਕੋਈ ਕੰਮ ਕਰ ਲੈਣ ਦਿਓ ਉਹ ਪਾਰਲੀਮੈਂਟ ਚ ਦਿੱਕਤ ਤੁਸੀਂ ਵਿਧਾਨ ਸਭਾ ਦੇਖਿਆ ਸੀਗਾ ਕਮਨ ਨੌਰੇ ਲਾਉਂਦੇ ਹੁੰਦੇ ਨੇ ਜੀ ਦੀ ਵਾਰੀ ਆ ਗਈ ਬੋਲਣ ਦੀ ਬੋਲ ਕੇ ਕਾਂਗਰਸੀ ਚੱਲ ਰਿਓ ਮੈਂ ਕਿਹਾ ਕਿ ਤਮ ਜਿੰਦਾ ਲੈ ਗਿਆ ਮੈਂ ਕਿਹਾ ਜਿੰਦਾ ਲਾਓ ਇਹਨਾਂ ਨੂੰ ਇੱਥੇ ਬਿਠਾਓ ਇਹਨਾਂ ਨੂੰ ਇਹਨਾਂ ਨੂੰ ਬੋਲਣ ਦਾ ਮੌਕਾ ਵੀ ਦਿਓ ਨਾਲ ਸੁਣ ਤੋਂ ਸੀ ਜੋ ਬੋਲਦਾ ਚਲੋ ਜੀ ਬਾਹਰ ਮੇਰਾ ਕੰਮ ਖਤਮ ਐਸ ਕੰਮ ਬੱਤੇ ਆਇਆ ਮੈਂ ਕਿਆ ਸੋ ਜਿੰਦਾ ਲਾਤਾ ਜੀ ਮੈਨਾਂ ਨੂੰ ਉੱਥੇ ਪਿੱਟਦੇ ਸੀ ਬਰ ਕੌਂ ਜੰਦਾਲਾਤਾ ਮੈਂ ਕਿ ਅੰਦਰੋਂ ਹੀ ਲਾਉਣਾ ਬਾਹਰੋਂ ਥੋੜੀ ਲਾਉਣਾ ਆ ਜਾ ਬੈਠੋ ਕਰੀਏ ਗੱਲ ਇਹਨਾਂ ਦਾ ਇਹ ਹਾਲ ਸੋ ਇਹਨਾਂ ਦਾ ਕੋਈ ਹੋਰ ਮਤਲਬ ਹੀ ਨਹੀਂ ਜੀ ਇਹਨਾਂ ਦਾ ਬੱਸ ਭਗਵੰਤ ਮਾਨ ਨੂੰ ਗਾਲਾਂ ਕੱਢ ਲੋ ਤੜਕੀ ਲੱਗ ਜਾਂਦੇ ਆ ਮੈਨੂੰ ਗਾਲਾਂ ਖਾਣ ਦੀ ਕੀ ਲੋੜ ਸੀ ਜੀ ਫਿਰ ਮੈਂ ਤਾਂ ਚੰਗਾ ਭੜਿਆ ਕਲਾਕਾਰ ਸੀ ਮੈਂ ਤਾਂ ਬੰਬੇ ਦਿੱਲੀਆਂ ਤੱਕ ਉਹ ਪੂਰੇ ਦੇਸ਼ 'ਚ ਸ਼ੋਅ ਕਰਦਾ ਸੀ ਫਿਲਮਾਂ ਹੁੰਦੀਆਂ ਸੀ ਮੈਨੂੰ ਗਾਲਾਂ ਕੱਢਣ ਦੀ ਲੋੜ ਸੀ ਪਰ ਨਾ ਤਾਂ ਮੈਂ ਪੈਸਾ ਕਮਾਉਣਾ ਜਾਂ ਮੈਂ ਹੋ ਵੀ ਕੋਈ ਮੈਂ ਤਾਂ ਠੇਕੇ ਜਾਂ ਸਪਾਲਿਆਂ ਜਾਂ ਬਸਾਂ ਦੇ ਸਪਾਲਿਆਂ ਜਾਂ ਰੇਤ ਦੇ ਖੱਡਾਂ 'ਚ ਕਿਸੇ ਚੀਜ਼ ਦਾ ਹਿੱਸਾ ਨਹੀਂ ਪਾਇਆ ਹਿੱਸਾ ਜ਼ਰੂਰ ਪਾਇਆ ਪਰ ਸਾਢੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਇਆ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੁਝ ਬੋਲਣ ਦੀ ਲੋੜ ਹੀ ਨਹੀਂ ਜੋ ਸਾਢੇ 3 ਕਰੋੜ ਵਕੀਲ ਮੇਰਾ ਤੇ ਬੋਲਣਗੇ ਕੀ ਹੋ ਬੋਲਣ ਜੋਗੇ ਛੱਡੇ ਹੀ ਨਹੀਂ ਸੋ ਪਹਿਲਾਂ ਕਿਉਂ ਨਹੀਂ ਹੋਏ ਕੰਮ ਇਹ